ਜਗੀਰ ਕੌਰ ਤੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਵਡਾਲਾ ਸਾਹਿਬ, ਇਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਸਾਰੇ ਇੱਕੋ ਥੈਲੀ ਦੇ ਚੱਟੇ ਬੱਟੇ ਆ। ਕੱਲ੍ਹ ਬੀਬੀ ਬੀਜੇਪੀ ਦੀ ਮਦਦ ਨਾਲ SGPC ਪ੍ਰਧਾਨ ਬਣਨ ਨੂੰ ਫਿਰਦੀ ਸੀ। ਚੰਦੂ ਮਾਜਰਾ ਵੋਟਾਂ ਤੋਂ ਪਹਿਲਾਂ ਚੀਕਾਂ ਮਾਰਦੇ ਸੀ ਕਿ ਵੀ ਬੀਜੇਪੀ ਨਾਲ ਚੱਲੋ, ਆਪਾਂ ਜਿੱਤ ਜਾਂਗੇ। ਜੇ ਉਹ ਬੀਜੇਪੀ ਨਾਲ ਜਾ ਕੇ ਜਿੱਤ ਹੋ ਜਾਂਦੀ, ਅੱਜ ਉਹਨੇ ਬੋਲਣਾ ਹੀ ਨਹੀਂ ਸੀ, ਉਹਨੇ ਕਹਿਣਾ ਵਧੀਆ। ਦੋ ਧੜੇ ਵੀ ਬਣ ਗਏ ਆ, ਉਹ ਵੀ ਇਸ ਗੱਲ ਤੇ ਆ ਗਏ ਆ ਕਿ ਸ਼ਖਸੀ ਗੱਲਾਂ ਕਰਨ ਲੱਗ ਗਏ। ਉਹਨਾਂ ਨੂੰ ਇੱਕ ਧੜਾ ਕਹਿੰਦਾ ਹੈ ਕਿ ਵੀ ਅਸੀਂ ਕਾਬਜ ਹੋ ਜਾਈਏ, ਸਾਡਾ ਹੀ ਪਰਿਵਾਰ ਇੱਥੇ ਚੱਲੇ, ਜਿਵੇਂ ਮੈਂ ਕਹਿੰਦਾ ਉਵੇਂ ਚੱਲੇ। ਦੂਜਾ ਧੜਾ ਜਿਹੜਾ ਹੈਗਾ ਉਹ ਕਹਿੰਦਾ ਵੀ ਸੁਖਬੀਰ ਬਾਦਲ ਨੂੰ ਕੱਢ ਦਿਓ, ਅਸੀਂ ਬਹਿ ਜਾਈਏ।
ਧੜੇ ਦੀ ਗੱਲ ਕੀਤੀ, ਜਿਹੜਾ ਧੜਾ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਜਾਂ ਵਡਾਲਾ ਸਾਹਿਬ, ਹੋਰ ਕਈ ਆਗੂ, ਇਹਨਾਂ ਨੇ ਮਾਫੀ ਮੰਗੀ ਹੈ ਜਾ ਕੇ ਅਕਾਲ ਤਖਤ ਸਾਹਿਬ ਤੇ। ਪਰ ਸਵਾਲ ਇਹ ਹੈ ਕਿ ਮਾਫੀ ਤੁਸੀਂ ਮੰਗ ਲੈਂਦੇ ਹੋ, it means ਤੁਸੀਂ ਇਹ ਮੰਨ ਰਹੇ ਹੋ ਕਿ ਤੁਸੀਂ ਬਹੁਤ ਕੁਝ ਗਲਤ ਕੀਤਾ।
ਬਹੁਤ ਵੱਡੀ ਸ਼ਰਾਰਤ ਕੀਤੀ ਇਹਨਾਂ ਨੇ। ਇਹਨਾਂ ਨੇ ਜਿਹੜੀਆਂ ਗਲਤੀਆਂ ਲਿਖੀਆਂ ਉਹ ਲਿਖੀਆਂ ਚਾਰ ਮੁੱਖ ਗਲਤੀਆਂ ਲਿਖੀਆਂ, ਉਹੀ ਲਿਖੀਆਂ ਜਿਹੜੀਆਂ ਸੁਖਬੀਰ ਬਾਦਲ ਤੇ ਆਉਂਦੀਆਂ, ਠੀਕ ਹੈ। ਉਹਦੇ 'ਚ ਇਹ ਨਹੀਂ ਲਿਖਿਆ ਵੀ ਅਸੀਂ ਇੰਨੀ ਦੇਰ ਦੇ ਨਾਲ ਸੀ।
ਪੋਲੀਟੀਕਲ ਨੂੰ ਸਮਝਣ ਵਾਲਾ 21-22 ਸਾਲ ਦਾ ਮੁੰਡਾ ਜੋ ਹਲੇ ਨੌਜਵਾਨ ਹੋ ਰਿਹਾ, ਉਹ ਵੀ ਇਹ ਸਮਝ ਜਾਂਦਾ ਕਿ ਪੰਜਾਬ ਦੇ ਵਿੱਚ akali dal ਨੂੰ ਇੱਦਾਂ ਦੀ ਸਿਆਸਤ ਕਰਨੀ ਚਾਹੀਦੀ ਹੈ। ਪਰ akali dal ਦੇ ਪ੍ਰਧਾਨ sukhbir singh badal, ਸੁਪੁੱਤਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਸਮਝ ਨਹੀਂ ਪੈ ਰਹੀ ਕਿ ਕਿੱਦਾਂ ਦੀ ਸਿਆਸਤ ਕਰਨੀ ਹੈ।
ਪੰਥ ਦੇ ਵਿੱਚ ਇਹ ਹੈਗਾ ਕਿ ਗੁਰੂ 19 ਬਿਸਵੇ, ਸੰਗਤ 21 ਬਿਸਵੇ। ਸੰਗਤ ਜਿੰਨੀ ਦੇਰ ਮਾਫ ਨਹੀਂ ਕਰੂਗੀ, ਸੰਗਤ ਉਦੋਂ ਮਾਫ ਕਰੂਗੀ ਜਦੋਂ ਇਹ ਇਹਨਾਂ ਦਾ ਗੁਨਾਹ ਬਿਲਕੁਲ ਇਹ ਸਾਹਮਣੇ ਲੈ ਕੇ ਆਉਣਗੇ। ਰਾਮ ਰਾਏ ਜੀ ਨੇ ਜਿਹੜੀ ਗਲਤੀ ਕੀਤੀ ਸੀਗੀ ਮੁਗਲ ਦਰਬਾਰ ਦੇ ਵਿੱਚ ਜਾ ਕੇ, ਉਹਦੇ 'ਚ ਬਹੁਤ ਲੋਕ ਵਿੱਚ ਪਏ ਕਿ ਵੀ ਇਹਨੂੰ ਮਾਫੀ ਦੇ ਦਿਓ। ਗੁਰੂ ਸਾਹਿਬ ਨੂੰ ਆਖਿਆ ਕਿ ਨਹੀਂ, ਇਹਦੇ ਤੋਂ ਗਲਤੀ ਹੋ ਗਈ ਹੈ ਨਾ, ਇਹਨੂੰ ਮਾਫੀ ਦੇ ਦਿਓ। ਪਰ ਗੁਰੂ ਸਾਹਿਬ ਨੇ ਮਾਫੀ ਨਹੀਂ ਦਿੱਤੀ। ਉਹਨੇ ਕਿਹਾ ਵੀ ਮੇਰੀ ਅੱਖਾਂ ਤੋਂ ਪਾਸੇ ਹੋ ਜਾ, ਅਗਾਂਹ ਤੋਂ ਮੈਨੂੰ ਨਿਗਾਹ ਨਹੀਂ ਆਉਣੀ ਚਾਹੀਦੀ, ਨਜ਼ਰ ਨਹੀਂ ਆਉਣਾ ਚਾਹੀਦਾ। ਤੇ ਇੱਥੋਂ ਤੱਕ ਕਿ ਅੱਜ ਵੀ ਆਪਾਂ ਰਾਮ ਰਾਈਆਂ ਨਾਲ ਵਰਤਦੇ ਨਹੀਂ ਗੇ। ਹਰ ਗੱਲ ਦੀ ਮਾਫੀ ਨਹੀਂ ਹੁੰਦੀ।
akali dal ਦੇ ਵਿੱਚ ਕੁਝ ਹਲਚਲ ਹੁੰਦੀ ਹੈ, ਚਾਹੇ ਉਹ ਹਾਸ਼ੀਏ 'ਤੇ ਆਉਂਦਾ ਹੈ, ਚਾਹੇ ਉਸ ਦੇ ਵਿੱਚ ਧੜੇ ਬਣਦੇ ਆ, ਤਾਂ ਇਹ ਇੱਕ ਉਠਾਉਣ ਵਾਲੇ ਸਵਾਲ ਇਹ ਉਠਾਉਂਦੇ ਨੇ ਕਿ ਇਸ ਦੇ ਵਿੱਚ RSS ਫਾਇਦਾ ਲਵੇਗੀ, ਭਾਜਪਾ ਫਾਇਦਾ ਲਵੇਗੀ, ਭਾਜਪਾ ਕਾਬਜ਼ ਕਰ ਲੇਗੀ, ਕੋਈ ਦਰਬਾਰ ਸਾਹਿਬ ਦੇ ਵਿੱਚ ਕੋਈ ਐਕਟੀਵਿਟੀ ਇਹੋ ਜਿਹੀ ਗਲਤ ਹੋ ਜਾਂਦੀ ਹੈ ਤਾਂ ਇਹ RSS ਦਾ। ਪੰਜਾਬ ਦੇ ਅੰਦਰ ਜੇਕਰ ਸਿਆਸਤ ਹੋਈ ਹੈ ਤਾਂ ਉਹ ਸਿਆਸਤ ਦਾ ਧੁਰਾ ਰਿਹਾ ਹੈ ਕਿ ਪੰਥ ਪ੍ਰਥਮ ਰਵੇਗਾ। ਪੰਥ ਦੇ ਵਿੱਚੋਂ ਇੱਕ ਪੋਲੀਟੀਕਲ ਮੂਵਮੈਂਟ ਦੇ ਜੇ ਆਪਾਂ ਨਾਮ ਲੈ ਕੇ ਕਹੀਏ ਤਾਂ akali dal ਉਪਜਿਆ। ਕਿਹਾ ਗਿਆ ਕਿ ਇਹ ਹੁਣ ਪੰਥ ਦੇ ਮੁੱਦਿਆਂ ਦੀ ਅਗਵਾਈ ਕਰਿਆ ਕਰੇਗਾ, ਅਕਾਲ ਦੀ ਸਿਆਸਤ ਕਰਿਆ ਕਰੇਗਾ। ਇਸ ਕਰਕੇ akali dal, shiromani akali dal ਉਸ ਪਾਰਟੀ ਦਾ ਨਾਮ ਵੀ ਪਿਆ। ਪਰ ਹੌਲੀ ਹੌਲੀ ਇਹ akali dal ਪਾਰਟੀ ਜੋ ਕਿ ਪੰਜਾਬ ਦੀ ਸਿੱਖਾਂ ਦੀ ਪਾਰਟੀ ਸੀ, ਤਾਂ ਇਸ ਨੂੰ ਪੰਜਾਬੀ ਪਾਰਟੀ ਐਲਾਨ ਕਰ ਦਿੱਤਾ ਗਿਆ। ਖੇਤਰੀ ਪਾਰਟੀ ਸੀ, ਸੈਂਟਰ ਦੇ ਨਾਲ ਸਾਂਝ ਕਰਕੇ ਉਹ ਖੇਤਰੀ ਪਾਰਟੀ ਦਾ ਟੈਗ ਵੀ ਹਟਾ ਦਿੱਤਾ ਗਿਆ। ਇਸ ਸਮੇਂ akali dal ਆਪਣੇ ਹਾਸ਼ੀਏ ਤੇ ਹੈ, ਬਹੁਤ ਸਾਰੇ ਵੱਡੇ ਵੱਡੇ ਆਗੂ ਇਸ ਦੇ ਵਿੱਚ ਕੋਲੋਂ ਕਿਨਾਰਾ ਕਰ ਰਹੇ ਨੇ। ਲੰਘੀਆਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕੀ ਹਾਲ ਹੋਇਆ, ਉਹ ਅਸੀਂ ਸਾਰੇ ਜਾਣਦੇ ਹਾਂ। akali dal ਦੀ ਇਸ ਪੂਰੀ ਸਿਆਸਤ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਨਾਲ ਮੌਜੂਦ ਰਹਿਣਗੇ ਡਾਕਟਰ ਅਜੇਪਾਲ ਸਿੰਘ ਬਰਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਕਿਹਾ ਕਿ ਇਹ ਤਾਂ ਪਾਰਟੀ ਇਸ ਕਰਕੇ ਬਣਾਈ ਗਈ ਸੀਗੀ ਕਿ ਅਕਾਲ ਦੀ ਸਿਆਸਤ ਹੋਇਆ ਕਰੇਗੀ, ਸਿੱਖਾਂ ਦੇ ਮੁੱਦੇ ਐਡਰੈਸ ਕਰਿਆ ਕਰੇਗੀ, ਪਰ ਮੌਜੂਦਾ ਹਾਲਾਤ ਕੀ ਨੇ?
ਦੇਖੋ ਜੀ, ਵੈਸੇ ਤਾਂ ਲੀਹੋਂ ਇਹ ਬਹੁਤ ਪਹਿਲਾਂ ਲਹਿ ਗਏ ਸੀਗੇ ਤੇ ਤਕਰੀਬਨ 1974 ਚ ਇਹਨਾਂ ਨੇ ਜਿਹੜਾ ਇੱਕ ਮੁੱਦੇ ਚੱਕੇ ਸੀ, ਉਹ ਤੋਂ ਬਾਅਦ ਇੱਕ ਦੇ ਤਿਲਕ ਦੇ ਸਮਝ ਲਓ 97 ਤੋਂ ਬਾਅਦ ਤੇ ਪੰਜਾਬੀ ਪਾਰਟੀ ਬਣ ਗਏ, ਸਿੱਖਾਂ ਦੀ ਨੁਮਾਇੰਦਾ ਜਮਾਤ ਹੀ ਨਹੀਂ ਰਹੇ। ਅੱਜ ਇਹ ਹਾਲਾਤ ਆ ਕਿ ਵੀ ਇਹਨਾਂ ਨੂੰ ਸਿਰਫ ਵੋਟਾਂ ਨਜ਼ਰ ਆਉਂਦੀਆਂ, ਪੰਥ ਦੀ ਗੱਲ ਨਜ਼ਰ ਨਹੀਂ ਆਉਂਦੀ ਕਿਤੇ ਵੀ। ਕਿਤੇ ਵੀ ਇਹ ਨਹੀਂ ਨਜ਼ਰ ਆਉਂਦਾ ਕਿ ਵੀ ਪੰਥਕ ਮੁੱਦੇ ਕੀ ਆ, ਮਸਲੇ ਕੀ ਆ, ਜਾਂ ਜਿਹੜੀਆਂ ਹੱਕਾਂ ਵਾਸਤੇ ਇਹ ਲੜਦੇ ਸੀ, ਫੈਡਰਲ ਰਾਈਟਸ ਵਾਸਤੇ ਜਾਂ ਸੰਘੀ ਢਾਂਚੇ ਵਾਸਤੇ ਗੱਲ ਕਰਦੇ ਸੀ, ਉਹਨਾਂ 'ਚੋਂ ਕੋਈ ਗੱਲ ਨਹੀਂ ਕਰ ਰਹੇ। ਹਾਲਾਂਕਿ ਪਿਛਲਾ ਮੈਨੀਫੈਸਟੋ ਬਹੁਤ ਸੋਹਣਾ ਲਿਖਿਆ ਸੀ, ਪਰ ਕਿਤੇ ਉਹਨੂੰ ਆਰਟੀਕੂਲੇਟ ਨਹੀਂ ਕੀਤਾ, ਕਿਤੇ ਗੱਲ ਨਹੀਂ ਕੀਤਾ। ਆਹ ਕੱਲ੍ਹ ਪਰਸੋਂ ਨਵੇਂ ਕਾਨੂੰਨ ਲਾਗੂ ਹੋਏ ਆ, ਕਿਤੇ ਇਹਨਾਂ ਨੇ ਭਾਜਪਾ ਨੂੰ ਸਵਾਲ ਨਹੀਂ ਕੀਤਾ ਉਹਦੇ ਬਾਰੇ। ਮਤਲਬ ਇਹ ਤਾਂ ਸਿਰਫ ਇਸ ਗੱਲ 'ਤੇ ਆ ਕੇ ਅੜ ਗਏ ਆ ਕਿ ਵੀ ਵੋਟ ਰਾਜਨੀਤੀ ਕਿਵੇਂ ਹੋਵੇ, ਵੋਟਾਂ ਦੀ ਵੋਟ ਵੱਧ ਪੈਂਦੀ ਹੈ ਕਿ ਨਹੀਂ ਪੈਂਦੀ, ਉਹਦੇ ਨਾਲ ਇਹ ਤਾਕਤ 'ਚ ਆਉਣਾ ਚਾਹੁੰਦੇ ਆ। ਤੇ ਤਾਕਤ 'ਚ ਆਉਣਾ ਕਿਸ ਵਾਸਤੇ ਆ? ਆਪਦੀ ਭੁੱਖ ਮਿਟਾਉਣ ਵਾਸਤੇ, ਆਪਦੇ ਪਰਿਵਾਰਕ ਫਾਇਦਿਆਂ ਵਾਸਤੇ।
ਇੱਕ ਪੋਲੀਟੀਕਲ ਨੂੰ ਸਮਝਣ ਵਾਲਾ 21-22 ਸਾਲ ਦਾ ਮੁੰਡਾ ਜੋ ਹਲੇ ਨੌਜਵਾਨ ਹੋ ਰਿਹਾ, ਉਹ ਵੀ ਇਹ ਸਮਝ ਜਾਂਦਾ ਕਿ ਪੰਜਾਬ ਦੇ ਵਿੱਚ akali dal ਨੂੰ ਇੱਦਾਂ ਦੀ ਸਿਆਸਤ ਕਰਨੀ ਚਾਹੀਦੀ ਹੈ। ਪਰ akali dal ਦੇ ਪ੍ਰਧਾਨ sukhbir singh badal, ਸੁਪੁੱਤਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਸਮਝ ਨਹੀਂ ਪੈ ਰਹੀ ਕਿ ਕਿੱਦਾਂ ਦੀ ਸਿਆਸਤ ਕਰਨੀ ਹੈ।
ਵੇਖੋ, ਜਿਹੜਾ sukhbir badal ਆ ਨਾ, ਉਹਨੂੰ ਕੋਈ ਹੈ ਹੀ ਨਹੀਂ ਪੰਥ ਨਾਲ ਲਗਾਅ ਨਾ। ਨੌਜਵਾਨ ਨੂੰ ਤਾਂ ਕੌਮ ਦਾ ਪਤਾ ਹੈ, ਉਹਨਾਂ ਨੂੰ ਇਹ ਨਹੀਂ ਕਿ ਪਤਾ ਨਹੀਂ ਕਿ ਵੀ ਇਹ ਕਰਨਾ ਕੀ ਚਾਹੀਦਾ ਮੈਨੂੰ ਜਾਂ ਹੋਣਾ ਕੀ ਚਾਹੀਦਾ, ਇਹ ਸਾਰੀਆਂ ਗੱਲਾਂ ਕਲੀਅਰ ਆ, ਠੀਕ ਹੈ। ਪਰ ਉਹਨਾਂ ਨੂੰ ਕਿਉਂਕਿ ਨਿੱਜ ਭਾਰੂ ਆ, ਉਹਨਾਂ ਨੂੰ ਆਏਂ ਆ ਕਿ ਅਸੀਂ ਆਪਦਾ ਵੇਖਣਾ ਹੈਗਾ, ਅਸੀਂ ਕੌਮ ਦਾ ਜਾਂ ਪੰਥ ਦਾ ਨਹੀਂ ਵੇਖਣਾ, ਅਸੀਂ ਟਕਰਾਅ 'ਚ ਆਉਣਾ ਹੀ ਨਹੀਂ ਕਿਸੇ ਗੱਲ ਦੇ ਉੱਤੇ, ਅਸੀਂ ਤਾਂ ਬਸ ਉਹਨਾਂ ਦੇ ਹੱਥ ਠੋਕ ਕੇ ਬਣ ਕੇ ਆਪਦੇ ਫਾਇਦੇ ਲੈਣੇ ਆ, ਆਪਦਾ ਵਪਾਰੀਕਰਨ ਕਰਨਾ, ਪਰਿਵਾਰੀਕਰਨ ਕਰਨਾ। ਤਾਂ ਜਦੋਂ ਇਹ ਜਿਹਾ ਮਾਹੌਲ ਬਣ ਜੇ, ਉਹਦੇ 'ਚ ਫੇਰ ਬੰਦਾ ਆਪਦਾ ਹੀ ਫਾਇਦਾ ਵੇਖਦਾ ਅਤੇ ਉਹਨੂੰ ਪੰਜਾਬ ਦਾ ਜਾਂ ਪੰਥ ਦਾ ਫਾਇਦਾ ਨਹੀਂ ਉਹਦੇ ਵਿੱਚੋਂ ਕੱਢ ਸਕਦਾ।
ਤੁਸੀਂ ਇੱਦਾਂ ਸਾਰੇ ਮੁੱਦਿਆਂ 'ਤੇ ਸਰਗਰਮ ਰਹਿੰਦੇ ਹੋ, ਤੁਹਾਡੇ ਨਾਲ ਹੋਰ ਵੀ ਕਈ ਸੂਝਵਾਨ ਆਗੂ ਮਿਲਦੇ ਜੁਲਦੇ ਹੋਣਗੇ। ਪੰਥ ਜਾਂ ਸਿੱਖ ਕੌਮ ਕਿਸ ਨਜ਼ਰੀਏ ਨਾਲ ਦੇਖ ਰਹੀ ਹੈ ਇਸ ਸਮੇਂ akali dal ਨੂੰ? ਕੀ ਇੱਛਾ ਹੈ ਪੰਥ ਦੇ ਦਿਲ ਦੇ ਵਿੱਚ ਕਿ akali dal ਇੱਦਾਂ ਦਾ ਬਣੇ ਤੇ ਇਸ ਤਰੀਕੇ ਬਣੇ?
ਦੇਖੋ ਜੀ, ਜਿਹੜਾ ਪਹਿਲੀ ਗੱਲ ਤਾਂ akali dal ਜਿਹੜਾ ਲੋਕਾਂ ਦੀ ਨਿਗਾਹ 'ਚ ਹੈਗਾ ਹੈ ਨਾ, ਉਹ ਚਾਹੁੰਦੇ ਵੀ ਉਹ ਅਕਾਲੀ ਕਿਰਦਾਰ ਦੁਬਾਰਾ ਪ੍ਰਗਟ ਹੋਵੇ ਜਿਹੜਾ ਕਿ ਗੁਰੂਆਂ ਨੇ ਜਿਹਨੂੰ ਅਕਾਲੀ ਕਹਿੰਦੇ ਸੀ। ਚਲੋ ਉਸ ਲੈਵਲ ਤੱਕ ਵੀ ਨਹੀਂ ਜੇ ਪਹੁੰਚ ਸਕਦੇ ਤਾਂ ਘੱਟੋ ਘੱਟ 1974 ਤੋਂ ਪਹਿਲਾਂ ਜਿਹੜਾ ਅਕਾਲੀ ਦਲ ਦੇ ਮੁੱਦਿਆਂ 'ਤੇ ਲੜਦਾ ਸੀ ਅਕਾਲੀ ਦਲ, ਕਿ ਵੀ ਇੱਕ ਵੱਖਰੀ ਪਛਾਣ ਸਿੱਖਾਂ ਦੀ, ਚੰਗੀ ਅਸੀਂ ਸਿਹਤ ਇੱਥੇ ਕਿਵੇਂ ਦੇਣੀ ਹੈ, ਗੁਰਮਤਿ ਦਾ ਕਿਵੇਂ ਇੱਥੇ ਪ੍ਰਚਾਰ ਕਰਨਾ, ਨਾਸਤਿਕਤਾ ਕਿਵੇਂ ਖਤਮ ਕਰਨੀ ਹੈ, ਡੇਰਾਵਾਦ ਕਿਵੇਂ ਖਤਮ ਕਰਨਾ ਹੈ, ਗੁਰੂ ਘਰਾਂ ਦਾ ਮੈਨੇਜਮੈਂਟ ਦੇ ਪ੍ਰਬੰਧ ਵਿੱਚ ਸੁਧਾਰ ਕਿਵੇਂ ਲਿਆਉਣਾ ਹੈ, ਆਪਣਾ ਲੋਕਾਂ ਦੀ ਰੁਜ਼ਗਾਰ ਕਿਵੇਂ ਦੇਣੇ ਆ, ਆਰਥਿਕਤਾ 'ਚ ਲਾਭ ਕਿਵੇਂ ਦੇਣਾ, ਵੰਡ ਕਿਵੇਂ ਖਤਮ ਕਰਨੀ ਆ ਜਿਹੜੀ ਲੋਕਾਂ ਦੇ ਵਿੱਚ ਪਾੜਾ ਹੈਗਾ ਜਾਂ ਆਰਥਿਕ ਪਾੜੇ ਜਾਂ ਸਮਾਜਿਕ ਪਾੜੇ ਆ। ਇਸ ਤੋਂ ਇਲਾਵਾ ਇਹ ਆ ਕਿ ਵੀ ਸਿੱਖਿਆ ਕਿਸ ਪ੍ਰਕਾਰ ਦੀ ਹੋਵੇ, ਸਿੱਖਿਆ ਦਾ ਸੱਭਿਆਚਾਰ ਨਾਲ ਕੀ ਕਨੈਕਸ਼ਨ ਹੋਵੇ, ਇਹ ਸਾਰੀਆਂ ਗੱਲਾਂ 'ਤੇ ਅਕਾਲੀ ਦਲ ਨੂੰ ਉਹ ਲੜਦਾ ਵੇਖਣਾ ਚਾਹੁੰਦੇ ਆ ਪੰਜਾਬ ਦੇ ਹੱਕ ਦੇ ਵਿੱਚ। ਪਰ ਹੋ ਜੋ ਰਿਹਾ ਉਹ ਬਿਲਕੁਲ ਉਹਦੇ ਉਲਟ ਹੋ ਰਿਹਾ। ਤੇ ਜਿਹੜੇ ਦੋ ਧੜੇ ਵੀ ਬਣ ਗਏ ਆ, ਉਹ ਵੀ ਇਸ ਗੱਲ 'ਤੇ ਆ ਗਏ ਆ ਕਿ ਸ਼ਖਸੀ ਗੱਲਾਂ ਕਰਨ ਲੱਗ ਗਏ। ਉਹਨਾਂ ਨੂੰ ਇੱਕ ਧੜਾ ਕਹਿੰਦਾ ਕਿ ਵੀ ਅਸੀਂ ਕਾਬਜ ਹੋ ਜਾਈਏ, ਸਾਡਾ ਹੀ ਪਰਿਵਾਰ ਇੱਥੇ ਚੱਲੇ, ਜਿਵੇਂ ਮੈਂ ਕਹਿੰਦਾ ਉਵੇਂ ਚੱਲੇ। ਦੂਜਾ ਧੜਾ ਜਿਹੜਾ ਹੈਗਾ ਉਹ ਕਹਿੰਦਾ ਵੀ ਸੁਖਬੀਰ ਬਾਦਲ ਨੂੰ ਕੱਢ ਦਿਓ, ਅਸੀਂ ਬਹਿ ਜਾਈਏ ਉੱਥੇ। ਤੇ ਕੋਈ ਮਤਲਬ ਪੋਲਿਟਿਕਸ ਜਿਹੜੀ ਵੀ ਹੁਣ ਹੋ ਰਹੀ ਆ, ਉਹ ਲਾਲਚ ਦੀ ਹੋ ਰਹੀ ਆ। ਹੈਂ, ਅੱਜ ਮੈਂ ਵਡਾਲਾ ਸਾਹਿਬ ਦਾ ਬਿਆਨ ਪੜ੍ਹਦਾ ਪਿਆ ਸੀਗਾ ਇੰਡੀਅਨ ਐਕਸਪ੍ਰੈਸ 'ਚ, ਉਹਨਾਂ ਨੇ ਗੱਲਬਾਤ ਕੀਤੀ ਹੈ ਡਿਟੇਲਡ। ਜਿਹੜਾ ਪਹਿਲਾ ਕੁਐਸਚਨ ਹੀ ਉਹਦਾ ਪਹਿਲਾ ਆਨਸਰ ਹੀ ਉਹਨਾਂ ਦਾ ਇਹ ਆ ਕਿ ਵੀ ਤੁਸੀਂ ਜਿਹਦੀ ਆਪਣਾ ਸਾਨੂੰ ਵੋਟਾਂ ਨਹੀਂ ਪਈਆਂ ਹੈ, ਸਾਡੀ ਜਦੋਂ ਵੋਟਾਂ ਨਹੀਂ ਪਈਆਂ ਤਾਂ ਅਸੀਂ ਹੁਣ ਇਹ ਗੱਲ ਚੱਕੀ ਆ। ਹੁਣ ਵੇਖੋ ਕਿੱਡੀ ਮੰਦਭਾਗੀ ਗੱਲ ਹੈ ਕਿ ਤੁਹਾਨੂੰ ਇੰਨੇ ਸਾਲ ਸਿਧਾਂਤ ਜਿਹੜਾ ਖੇਰੂ ਖੇਰੂ ਹੁੰਦਾ ਰਿਹਾ, ਜਿਹੜਾ ਅਕਾਲੀ ਦਲ ਨੇ ਵਾਅਦੇ ਕਰਕੇ 96 97 'ਚ ਜਿਹੜੀ ਸਰਕਾਰ ਆਈ ਸੀ, 97 ਤੋਂ ਹੀ ਮੁੱਕਰਨੀ ਸ਼ੁਰੂ ਹੋਈ, ਉਹ ਸਾਰੀਆਂ ਗੱਲਾਂ ਨਜ਼ਰ ਨਹੀਂ ਆਈਆਂ। ਪੁਆੜਾ ਤਾਂ ਉਦੋਂ ਹੀ ਪੈ ਗਿਆ ਸੀ ਤੇ ਉਦੋਂ ਤੁਸੀਂ ਨਹੀਂ ਕੀਤਾ। 2004 'ਚ ਤੁਸੀਂ ਇਸੇ ਪ੍ਰਧਾਨ ਨੂੰ ਜਾਂ ਕਹਿ ਲਓ ਵੀ ਆਪਣਾ ਪ੍ਰਕਾਸ਼ ਸਿੰਘ ਬਾਦਲ ਨੂੰ ਸਾਰੇ ਇਖਤਿਆਰ ਦੇ ਦਿੱਤੇ ਸੀ ਲਿਖ ਕੇ ਕਿ ਵੀ ਹਰ ਤਰ੍ਹਾਂ ਦੇ ਇਖਤਿਆਰ ਹੈਗੇ ਆ, ਉਹ ਤੁਸੀਂ ਲਿਖ ਕੇ ਦਿੱਤੇ ਸੀ, ਤੁਹਾਡੇ ਬਜ਼ੁਰਗਾਂ ਨੇ ਲਿਖ ਕੇ ਦਿੱਤੇ ਸੀ। ਹੈਂ, ਆਹ ਜਿਹੜੇ ਅੱਜ ਅੱਡ ਹੋਏ ਫਿਰਦੇ ਇਹਨਾਂ ਨੇ ਦਿੱਤੇ ਸੀ। ਤਾਂ ਇਹਨਾਂ ਨੂੰ ਸਾਰੀਆਂ ਗੱਲਾਂ ਨਜ਼ਰ ਨਹੀਂ ਆਉਂਦੀਆਂ ਅੱਜ। ਹੈ, ਇਹਨਾਂ ਨੇ 4 ਕੁ ਪੁਆਇੰਟ ਚੱਕ ਕੇ ਤੇ ਇਹਨਾਂ ਦਾ ਮੁੱਦਾ ਹੁਣ ਇਹ ਆ ਕਿ ਅਸੀਂ ਸਾਰਾ ਜਿਹੜਾ ਹੈਗਾ ਸਿਸਟਮ, ਜਿਹੜਾ ਸਾਰੀਆਂ ਗੱਲਾਂ ਬਾਤਾਂ, ਸਾਰੀ ਗੱਲਾਂ ਦਾ ਕਲਪਰੇਟ ਕਹਿ ਲਓ ਜਾਂ ਮੁਲਜ਼ਮ ਜਿਹੜਾ ਹੈਗਾ ਉਹ ਸੁਖਬੀਰ ਬਾਦਲ ਨੂੰ ਬਣਾ ਕੇ ਉਹਨੂੰ ਪਾਸੇ ਸਿੱਟ ਦਈਏ ਤੇ ਅਸੀਂ ਫੇਰ ਰਾਜ ਕਰਦੇ ਰਹੀਏ।
ਇੱਕ ਸਵਾਲ ਇਹ ਹੈ, ਜਿਵੇਂ ਤੁਸੀਂ ਧੜੇ ਦੀ ਗੱਲ ਕੀਤੀ, ਜਿਹੜਾ ਧੜਾ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਜਾਂ ਵਡਾਲਾ ਸਾਹਿਬ, ਹੋਰ ਕਈ ਆਗੂ, ਇਹਨਾਂ ਨੇ ਮਾਫੀ ਮੰਗੀ ਹੈ ਜਾ ਕੇ ਅਕਾਲ ਤਖਤ ਸਾਹਿਬ ਤੇ। ਪਰ ਸਵਾਲ ਇਹ ਹੈ ਕਿ ਮਾਫੀ ਤੁਸੀਂ ਮੰਗ ਲੈਂਦੇ ਹੋ, it means ਤੁਸੀਂ ਇਹ ਮੰਨ ਰਹੇ ਹੋ ਕਿ ਤੁਸੀਂ ਬਹੁਤ ਕੁਝ ਗਲਤ ਕੀਤਾ, ਤੇ ਉਹ ਗਲਤ ਕੀਤਾ ਕਿ ਪਹਿਲਾਂ ਇਹ ਤਾਂ ਐਡਰੈਸ ਕਰੋ ਕਿ ਕਿਸ ਚੀਜ਼ ਦੀ ਮਾਫੀ ਮੰਗ ਰਹੇ ਹੋ।
ਵੇਖੋ, ਉਹਦੇ 'ਚ ਬਹੁਤ ਵੱਡੀ ਸ਼ਰਾਰਤ ਕੀਤੀ ਇਹਨਾਂ ਨੇ। ਇਹਨਾਂ ਨੇ ਜਿਹੜੀਆਂ ਗਲਤੀਆਂ ਲਿਖੀਆਂ ਉਹ ਲਿਖੀਆਂ ਚਾਰ ਮੁੱਖ ਗਲਤੀਆਂ ਲਿਖੀਆਂ, ਉਹੀ ਲਿਖੀਆਂ ਜਿਹੜੀਆਂ ਸੁਖਬੀਰ ਬਾਦਲ 'ਤੇ ਆਉਂਦੀਆਂ, ਠੀਕ ਹੈ। ਉਹਦੇ 'ਚ ਇਹ ਨਹੀਂ ਲਿਖਿਆ ਵੀ ਅਸੀਂ ਇੰਨੀ ਦੇਰ ਦੇ ਨਾਲ ਸੀ। ਇਹਨਾਂ ਨੇ ਇਹ ਨਹੀਂ ਲਿਖਿਆ ਵੀ ਟਰੁੱਥ ਕਮਿਸ਼ਨ ਜਦੋਂ ਨਹੀਂ ਉਹਨਾਂ ਨੇ ਅਗਾਂਹ ਚਲਾਇਆ, ਆਪਣਾ ਖਾਲੜਾ ਸਾਹਿਬ ਵਾਲਾ, ਉਦੋਂ ਜਿਹੜਾ ਖਾਲੜਾ ਸਾਹਿਬ ਵੇਲੇ ਇਨਕੁਆਇਰੀਆਂ ਕਰਨੀਆਂ ਸੀਗੀਆਂ ਜੋ ਪੁਲਿਸ ਵਾਲਿਆਂ ਨੂੰ ਮਤਲਬ ਸਜ਼ਾਵਾਂ ਦਿਵਾਉਣੀਆਂ ਸੀਗੀਆਂ ਤੇ ਪੁਲਿਸ ਵਾਲਿਆਂ ਨੂੰ ਉਲਟਾ ਪੁਲਿਸ ਵਾਲਿਆਂ ਨੂੰ ਬਚਾਉਣ ਵਾਸਤੇ ਫੰਡਸ ਦਿੱਤੇ ਗਏ ਪੰਜਾਬ ਸਰਕਾਰ ਵੱਲੋਂ, ਉਦੋਂ ਨਹੀਂ ਇਹ ਲੋਕ ਬੋਲੇ। ਉਦੋਂ ਬਾਅਦ ਜਦੋਂ ਇਹ ਕਨਸਟੀਟਿਊਸ਼ਨਲ ਚੇਂਜ ਕੀਤੀ, ਸਟਰਕਚਰ 'ਚ ਹੀ, ਸੰਵਿਧਾਨ 'ਚ ਹੀ ਬਦਲਾਅ ਲਿਆਂਦਾ ਹੈ, ਉਦੋਂ ਨਹੀਂ ਇਹ ਬੋਲੇ ਕਿ ਵੀ ਇਹ ਕਿਵੇਂ ਲੈ ਕੇ ਆ ਰਹੇ ਹੋ, ਵੀ ਤੁਸੀਂ ਸਾਰੇ ਹੱਕ ਹਕੂਕ ਪ੍ਰਧਾਨ ਨੂੰ ਦੇ ਰਹੇ ਹੋ। ਤਾਂ ਜਦੋਂ ਤੁਸੀਂ ਇਹ ਸਾਰਾ ਕੁਝ ਭੰਨਤਾ ਤੇ ਅੱਗੇ ਤਾਂ ਇੱਥੇ ਆਉਣਾ ਹੀ ਆਉਣਾ ਸੀ। ਹੁਣ ਮਸਲਾ ਇਹਨਾਂ ਦਾ ਇਹ ਨਹੀਂਗਾ ਕਿ ਵੀ ਅਸੀਂ ਕਿਹੜੇ ਮੁੱਦਿਆਂ ਤੇ, ਹੁਣ ਤਾਂ ਇਹਨਾਂ ਨੂੰ ਆਏਂ ਆ ਕਿ ਵੀ ਪਬਲਿਕ 'ਚ ਤੁਰੇ ਆ, ਇਹਨਾਂ ਨੂੰ ਲੱਗਿਆ ਵੋਟਾਂ ਨਹੀਂ ਪੈਂਦੀਆਂ, ਅਸੀਂ ਇੱਕ ਕਰੀਏ ਕਿ ਸਾਰਾ ਜਿਹੜਾ ਐਂਟੀ ਇਨਕੰਬੈਂਸੀ ਆ, ਜਿੰਨਾ ਸਾਡੇ ਅਗੇਂਸਟ ਹੈਗਾ, ਉਹ ਸਾਰਾ ਚੱਕ ਕੇ ਅਸੀਂ ਸੁਖਬੀਰ ਤੇ ਪਾ ਦਈਏ ਤੇ ਅਸੀਂ ਫੇਰ ਆ ਜਾਈਏ। ਗੱਲ ਆ ਕਿ ਇਹ ਹਲੇ ਵੀ ਜੜ੍ਹ 'ਚ ਜਾਣ ਨੂੰ ਤਿਆਰ ਨਹੀਂ, ਕਿਉਂਕਿ ਜਦੋਂ ਇਹ ਇਸ ਮਸਲੇ ਦੀ ਜੜ੍ਹ 'ਚ ਜਾਂਦੇ ਆ ਤਾਂ ਉਦੋਂ ਇਹ ਪਤਾ ਲੱਗਦਾ ਕਿ ਗਲਤੀਆਂ ਇਹਨਾਂ ਦੀਆਂ ਵੀ ਆ ਤੇ ਇਹਨਾਂ ਨੂੰ ਵੀ ਅਸੈਪਟ ਨਹੀਂ ਕਰਨਾ ਪੰਥ ਨੇ। ਵੇਖੋ, ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣੀ ਤੇ ਉੱਥੋਂ ਮਾਫੀ ਮਿਲਣੀ ਉਦੋਂ ਵੀ ਵੱਡੀ ਗੱਲ ਆ ਪੰਥ ਦੇ ਵਿੱਚ ਇਹ ਹੈਗਾ ਕਿ ਗੁਰੂ 19 ਬਿਸਵੇ, ਸੰਗਤ 21 ਬਿਸਵੇ। ਸੰਗਤ ਜਿੰਨੀ ਦੇਰ ਮਾਫ ਨਹੀਂ ਕਰੂਗੀ, ਸੰਗਤ ਉਦੋਂ ਮਾਫ ਕਰੂਗੀ ਜਦੋਂ ਇਹ ਇਹਨਾਂ ਦਾ ਗੁਨਾਹ ਬਿਲਕੁਲ ਇਹ ਸਾਹਮਣੇ ਲੈ ਕੇ ਆਉਣਗੇ। ਦੂਜੀ ਗੱਲ ਨਾ, ਹਰ ਗੱਲ ਦੀ ਮਾਫੀ ਨਹੀਂ ਹੁੰਦੀ ਹੈ ਨਾ, ਕਈ ਗੁਨਾਹ ਐਸੇ ਹੁੰਦੇ ਆ, ਇਹ ਪਾਪ ਕੀਤੇ ਇਹਨਾਂ ਨੇ, ਇਹਦਾ ਵੀ ਗੁਰੂ ਨੇ ਹਰ ਚੀਜ਼ ਦੀ ਸੇਧ ਦਿੱਤੀ ਆ ਆਪਾਂ ਨੂੰ। ਗੁਰੂਆਂ ਨੇ ਆਪਦੇ ਜੀਵਨ 'ਚ ਆਪਾਂ ਨੂੰ ਕਰਕੇ ਵਿਖਾਇਆ ਕਿ ਕਿਹੜੀ ਚੀਜ਼ ਦੀ ਮਾਫੀ ਹੈ ਤੇ ਕਿਹੜੀ ਚੀਜ਼ ਦੀ ਮਾਫੀ ਨਹੀਂ ਗੀ। ਰਾਮ ਰਾਏ ਜੀ ਨੇ ਜਿਹੜੀ ਗਲਤੀ ਕੀਤੀ ਸੀਗੀ ਮੁਗਲ ਦਰਬਾਰ ਦੇ ਵਿੱਚ ਜਾ ਕੇ, ਉਹਦੇ 'ਚ ਬਹੁਤ ਲੋਕ ਵਿੱਚ ਪਏ ਕਿ ਵੀ ਇਹਨੂੰ ਮਾਫੀ ਦੇ ਦਿਓ, ਗੁਰੂਆਂ ਨੂੰ, ਗੁਰੂ ਸਾਹਿਬ ਨੂੰ ਆਖਿਆ ਕਿ ਨਹੀਂ, ਇਹਦੇ ਤੋਂ ਗਲਤੀ ਹੋ ਗਈ ਹੈ ਨਾ, ਇਹਨੂੰ ਮਾਫੀ ਦੇ ਦਿਓ। ਪਰ ਗੁਰੂ ਸਾਹਿਬ ਨੇ ਮਾਫੀ ਨਹੀਂ ਦਿੱਤੀ। ਉਹਨੇ ਕਿਹਾ ਵੀ ਮੇਰੀ ਅੱਖਾਂ ਤੋਂ ਪਾਸੇ ਹੋ ਜਾ, ਅਗਾਂਹ ਤੋਂ ਮੈਨੂੰ ਨਿਗਾਹ ਨਹੀਂ ਆਉਣੀ ਚਾਹੀਦੀ, ਮਤਲਬ ਨਜ਼ਰ ਨਹੀਂ ਆਉਣਾ ਚਾਹੀਦਾ। ਤੇ ਇੱਥੋਂ ਤੱਕ ਕਿ ਅੱਜ ਵੀ ਆਪਾਂ ਰਾਮ ਰਾਈਆਂ ਨਾਲ ਵਰਤਦੇ ਨਹੀਂ ਗੇ। ਆਪਾਂ ਜਿਹੜਾ ਹੁਕਮਨਾਮਾ ਹੈ ਕਿ ਆਪਾਂ ਰਾਮ ਰਾਈਆਂ ਨਾਲ ਸੰਬੰਧ ਨਹੀਂ ਸਿੱਖ ਰੱਖਦੇ। ਤਾਂ ਮਤਲਬ ਇੰਨੀ ਵੱਡੀ ਸਜ਼ਾ ਹੁੰਦੀ ਹੈ ਜਿੱਥੇ ਜਿੱਥੇ ਪਾਪ ਕੀਤਾ ਹੁੰਦਾ। ਤੇ ਇਹ ਸੋਚਦੇ ਆ ਵੀ ਹੁਣ ਅਸੀਂ ਮਤਲਬ ਸੇਵਾ ਲੱਗ ਜੂਗੀ ਸਾਡੀ ਉੱਥੇ ਹੈ, ਕੋਈ ਤਨਖਾਹ ਲੱਗ ਜੂਗੀ ਹੈ, ਸਫਾਈ ਦੀ ਲੱਗ ਜੂਗੀ, ਕੋਈ ਜੋੜੇ ਝਾੜਨ ਦੀ ਲੱਗ ਜੂਗੀ ਹੈ, ਤੇ ਅਸੀਂ ਉਦੋਂ ਬਾਅਦ ਅਖੰਡ ਪਾਠ ਸਾਹਿਬ ਰਖਾ ਕੇ ਤੇ ਸੰਗਤ ਸਾਨੂੰ ਮਾਫ ਕਰ ਦੂ, ਅਸੀਂ ਫੇਰ ਲੀਡਰ ਬਣ ਜਾਈਏ। ਭਾਈ ਕਿਉਂ? ਤੁਸੀਂ ਨਾਕਾਮ ਰਹੇ ਹੋ, ਤੁਸੀਂ ਫੇਲ ਕੀਤਾ, ਤੁਸੀਂ ਆਪ ਲਿਖ ਕੇ ਮੰਨੀ ਜਾਂਦੇ ਹੋ ਕਿ ਇੱਥੇ ਇੱਥੇ ਅਸੀਂ ਮਤਲਬ ਐਂ ਆਪਣਾ ਨਹੀਂ ਕੀਤਾ, ਸਾਫ਼ ਨਜ਼ਰ ਆ ਰਿਹਾ। ਤੁਸੀਂ ਚੁੱਪ ਕਰਕੇ ਘਰੇ ਬੈਠੋ, ਲੀਡਰਸ਼ਿਪ ਪੰਥ ਦੀ ਕਿਸੇ ਹੋਰਾਂ ਨੂੰ ਕਰਨ ਦਿਓ।
ਜਦੋਂ ਵੀ akali dal ਦੇ ਵਿੱਚ ਕੁਝ ਹਲਚਲ ਹੁੰਦੀ ਹੈ, ਚਾਹੇ ਉਹ ਹਾਸ਼ੀਏ 'ਤੇ ਆਉਂਦਾ ਹੈ, ਚਾਹੇ ਉਸ ਦੇ ਵਿੱਚ ਧੜੇ ਬਣਦੇ ਆ, ਤਾਂ ਇਹ ਇੱਕ ਉਠਾਉਣ ਵਾਲੇ ਸਵਾਲ ਇਹ ਉਠਾਉਂਦੇ ਨੇ ਕਿ ਇਸ ਦੇ ਵਿੱਚ RSS ਫਾਇਦਾ ਲਵੇਗੀ, ਭਾਜਪਾ ਫਾਇਦਾ ਲਵੇਗੀ, ਭਾਜਪਾ ਕਾਬਜ਼ ਕਰ ਲੇਗੀ, ਕੋਈ ਦਰਬਾਰ ਸਾਹਿਬ ਦੇ ਵਿੱਚ ਕੋਈ ਐਕਟੀਵਿਟੀ ਇਹੋ ਜਿਹੀ ਗਲਤ ਹੋ ਜਾਂਦੀ ਹੈ ਤਾਂ ਇਹ RSS ਦਾ। ਇਹ ਚੀਜ਼ਾਂ ਜਿਹੜੀਆਂ ਉੱਠਦੀਆਂ ਨੇ ਉਹ ਠੀਕ ਨੇ ਜਾਂ ਗਲਤ ਨੇ, ਜਾਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਵੇਖੋ, ਜਦੋਂ ਤੁਹਾਡਾ ਘਰ ਕਮਜ਼ੋਰ ਹੋਊਗਾ, ਜਦੋਂ ਤੁਹਾਡਾ ਆਪਦਾ ਧੜਾ ਕਮਜ਼ੋਰ ਹੋਊਗਾ, ਤਾਂ ਉਹ ਕਮਜ਼ੋਰ ਹੋਣ ਨਾਲ ਤੁਸੀਂ ਡੈਫੀਨੇਟਲੀ ਤੁਹਾਡਾ ਜਿਹੜਾ ਹੈਗਾ ਕਿ ਘਰ ਕਮਜ਼ੋਰ ਹੋਣ ਨਾਲ ਤੁਹਾਡਾ ਬਾਹਰਲਾ ਬੰਦਾ ਫਾਇਦਾ ਤਾਂ ਲਊਗਾ ਹੀ ਲਊਗਾ।
ਇਹ ਆਪਾਂ ਕਹਿ ਹੀ ਨਹੀਂ ਸਕਦੇ ਬਾਹਰਲਾ ਬੰਦਾ ਫਾਇਦਾ ਨਾ ਲਵੇ, ਉਹ ਫਾਇਦਾ ਲਊਗਾ ਹੀ ਲਊਗਾ। ਹੁਣ ਪਰ ਜੋ ਹੁਣ ਇੱਕ ਦੂਜੇ ਨੂੰ ਕਹਿ ਰਹੇ ਆ ਜਿਹੜਾ ਨਾ, ਉਹ ਬੀਜੇਪੀ ਵਾਲਿਆਂ ਨੂੰ ਉਹਨਾਂ ਨੂੰ ਬੀਜੇਪੀ ਵਾਲੇ ਕਹਿ ਰਹੇ ਆ, ਉਹਨਾਂ ਨੂੰ ਕਹਿ ਰਹੇ ਆ, ਤਾਂ ਵੇਖੋ ਦੋਨੇ ਹੀ ਬਰਾਬਰ ਦੇ ਮਾੜੇ ਆ। ਹੈ ਤਾਂ ਇਕੱਠੇ ਹੀ ਸੀ ਨਾ, ਬੀਜੇਪੀ ਨਾਲ ਇੰਨੇ ਸਾਲ ਇਹਨਾਂ ਨੇ ਸਾਂਝ ਕੀਤੀ ਆ, ਤੋ ਇਹ ਬਰਾਬਰ ਦੇ ਜ਼ਿੰਮੇਵਾਰ ਆ। ਉਹੀ ਇਹਨਾਂ 'ਚ ਜਿਹੜੀ ਜਿਹੜੀ ਪ੍ਰੋਬਲਮ sukhbir badal 'ਚ ਆ, ਉਹੀ ਦੂਜਿਆਂ ਤਾਂ ਜਿਹੜੀ ਇਹਨਾਂ 'ਚ ਹੈਗੀ ਆ ਉਹੀ ਸੁਖਬੀਰ 'ਚ ਆ। ਦੋਵੇਂ ਪਰਿਵਾਰਵਾਦ ਵਧਾਉਣਾ ਚਾਹੁੰਦੇ ਆ, ਦੋਵੇਂ ਆਪਦਾ ਆਪਣਾ ਜਿਹੜਾ ਹੈਗਾ ਕਿ ਨਿੱਜ ਨੂੰ ਅੱਗੇ ਰੱਖਦੇ ਆ, ਦੋਵੇਂ ਚਾਹੁੰਦੇ ਆ ਵੋਟ ਰਾਜਨੀਤੀ ਹੋਵੇ, ਅਸੀਂ ਪੰਥ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਦੋਵੇਂ ਆਪਦੀਆਂ ਜਿਹੜੀਆਂ ਪ੍ਰਾਪਰਟੀਆਂ ਵਧਾਉਣਾ ਚਾਹੁੰਦੇ ਆ, ਠੀਕ ਆ। ਇਹ ਸਾਰੇ ਇੱਕੋ ਹੈਗੇ ਆ, ਫੈਸਲੇ ਲੈਣ ਦੀ ਵਿਧੀ ਨੂੰ ਨਹੀਂ ਇਹ ਬਦਲਣਾ ਚਾਹੁੰਦੇ, ਸ਼ਖਸੀ ਪੂਜਾ ਕਰਾਉਣਾ ਚਾਹੁੰਦੇ ਆ, ਤੇ ਇਹ ਬੁਰੀ ਤਰ੍ਹਾਂ ਨਕਾਰੇ ਜਾ ਚੁੱਕੇ ਆ ਇਸ ਟਾਈਮ। ਸਿਰਫ ਫਰਕ ਇੰਨਾ ਕਿ ਇੱਕ ਵੱਡਾ ਲਟੇਰਾ ਤੇ ਇੱਕ ਛੋਟੇ ਲਟੇਰੇ ਆ, ਇੰਨਾ ਹੀ ਆ, ਜਿਹਦਾ ਜਿੰਨਾ ਵਾਹ ਪੈਂਦਾ ਓਡਾ ਵੱਡਾ ਲੁੱਟ ਕਰ ਰਿਹਾ, ਤੇ ਇਹ ਹੈ ਸਾਰੇ ਇੱਕੋ ਜਿਹੇ ਜਿਹੜੀ ਟੌਪ।
ਬਰਾੜ ਸਾਹਿਬ, ਇੱਕ ਸਵਾਲ ਮੈਂ ਤੁਹਾਡੇ ਤੋਂ ਪੁੱਛੂੰਗਾ, ਜਿਵੇਂ ਆਪਾਂ ਆਰਐਸਐਸ ਦੀ ਗੱਲ ਕਰਦੇ ਹਾਂ ਤਾਂ ਬੀਜੇਪੀ ਜਿਹੜੀ ਆ ਉਹ ਆਰਐਸਐਸ ਦੇ ਅੰਡਰ ਚੱਲਦੀ ਹੈ, ਨਾ ਕਿ ਆਰਐਸਐਸ ਬੀਜੇਪੀ ਦੇ ਅੰਡਰ ਚੱਲਦੀ ਹੈ। ਤਾਂ ਹੁਣ ਮੌਕੇ ਦੇ ਹਿਸਾਬ ਦੇ ਨਾਲ ਫਿਰ ਐਸਜੀਪੀਸੀ ਨੂੰ ਅੱਗੇ ਆ ਕੇ, ਕਿਉਂਕਿ ਉਸ ਦੇ ਵਿੱਚੋਂ ਨਿਕਲਿਆ ਹੋਇਆ ਇੱਕ ਪੋਲੀਟੀਕਲ ਵਿੰਗ ਆ, ਕਿਉਂਕਿ ਉਹ ਸਾਰਾ ਕੁਝ ਉਹੀ ਹੈ, ਸਾਰਿਆਂ ਨੂੰ ਪਤਾ ਹੈ, ਤਾਂ ਐਸਜੀਪੀਸੀ ਨੂੰ ਇਸ ਦੇ ਉੱਪਰ ਆ ਕੇ ਡੋਮੀਨੇਟ ਕਰਕੇ ਇਸ ਪੂਰੇ ਮਸਲੇ ਨੂੰ ਐਡਰੈਸ ਕਰਨ ਦੀ ਲੋੜ ਨਹੀਂ ਹੈ, ਤੁਹਾਨੂੰ ਲੱਗਦਾ?
ਦੇਖੋ, ਪਹਿਲੀ ਗੱਲ ਤਾਂ ਐਂ ਆ ਕਿ ਆਪਾਂ ਕੋਈ ਆਰਐਸਐਸ ਤੋਂ ਸੇਧ ਨਹੀਂ ਲੈਣੀ, ਆਪਾਂ ਕੋਈ ਬੀਜੇਪੀ ਤੋਂ ਸੇਧ ਨਹੀਂ ਲੈਣੀ। ਸਿੱਖ ਨੇ ਸੇਧ ਲੈਣੀ ਆ ਤਾਂ ਗੁਰੂ ਤੋਂ ਸੇਧ ਲੈਣੀ ਆ, ਗੁਰਬਾਣੀ ਤੋਂ ਸੇਧ ਲੈਣੀ ਆ ਤੇ ਗੁਰੂ ਦੇ ਜੀਵਨ ਤੋਂ ਸੇਧ ਲੈਣੀ ਆ, ਠੀਕ ਹੈ ਨਾ। ਇਹ ਤਿੰਨ ਚਾਰ ਚੀਜ਼ਾਂ ਨੇ ਹੈ, ਜਾਂ ਫਿਰ ਆਪਦੇ ਇਤਿਹਾਸ ਤੋਂ ਸੇਧ ਲੈਣੀ ਹੈ ਜਿੱਥੇ ਉਹਨੂੰ ਸਕਸੈਸਫੁਲ ਇਤਿਹਾਸ ਮਿਲਿਆ। ਜਦੋਂ ਹੁਣ ਇਹ ਗੱਲ ਆਉਂਦੀ ਆ ਤਾਂ ਵੱਡੀ ਗੱਲ ਇਹ ਆ ਕਿ ਬਈ ਤੁਸੀਂ ਜਦੋਂ ਸੇਧ ਲੈਂਦੇ ਹੋ ਇਸ ਤਰੀਕੇ ਦੀ ਤਾਂ ਤੁਹਾਨੂੰ ਸਾਫ਼ ਪਤਾ ਲੱਗਦਾ ਕਿ ਗੁਰੂ ਸਾਹਿਬ ਨੇ ਆਪਾਂ ਜਦੋਂ ਆਪਣਾ ਜਦੋਂ ਇਹ akali dal ਬਣਿਆ ਸੀ, ਉਹਦਾ ਮੁੱਖ ਜਿਹੜਾ ਟੀਚਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੇਫ ਤੇ ਉਹਨੂੰ ਹੈਜ ਦੇਣਾ ਸੀਗਾ, ਮਤਲਬ ਉਹਦਾ ਇੱਕ ਸੇਫ ਗਾਰਡ ਸੀ, ਉਹਦਾ ਇੱਕ ਵਾਰਡ ਸੀਗੀ ਉਹਦੇ ਆਸੇ-ਪਾਸੇ, ਇੱਕ ਪੋਲੀਟੀਕਲ ਫੌਜ ਸੀ ਉਹਦੀ। ਹੁਣ ਉਲਟਾ ਹੋ ਗਿਆ, ਹੁਣ ਉਹ ਸ਼੍ਰੋਮਣੀ ਕਮੇਟੀ ਨੂੰ ਖਾ ਰਹੇ ਆ ਆਪਦੇ ਫਾਇਦੇ ਵਾਸਤੇ। ਤੇ ਆਉਣਾ ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਚਾਹੀਦਾ ਅੱਗੇ ਆਉਣਾ, ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਤੇ ਸਖਤ ਸਟੈਪ ਲੈਣੇ ਚਾਹੀਦੇ ਇਹਦੇ ਤੇ, ਸਖਤ ਕਾਰਵਾਈ ਕਰਨੀ ਚਾਹੀਦੀ। ਜੋ ਹੁਣ ਗੱਲ ਹੋਈ ਗਈ, ਉਹ ਪਹੁੰਚ ਹੀ ਗਏ ਆ ਉੱਥੇ ਜਥੇਦਾਰ ਸਾਹਿਬ ਨੂੰ, ਤੇ ਜਥੇਦਾਰ ਸਾਹਿਬਾਨ ਨੂੰ ਇਹ ਨਹੀਂ ਵੇਖਣਾ ਚਾਹੀਦਾ ਕਿ ਉਹਨਾਂ ਨੂੰ ਕਿਹਨੇ ਲਾਇਆ ਕਿਹਨੇ ਨਹੀਂ ਲਾਇਆ, ਹੁਣ ਉਹਨਾਂ ਨੂੰ ਪੰਥ ਵੱਲ ਖੜਨਾ ਚਾਹੀਦਾ।
Bibi Jagir Kaur ਤੇ PremSinghChandumajra ਜਾਂ ਵਡਾਲਾ ਸਾਹਿਬ, ਇਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਸਾਰੇ ਇੱਕੋ ਥੈਲੀ ਦੇ ਚੱਟੇ ਬੱਟੇ ਆ। ਕੱਲ੍ਹ ਬੀਬੀ ਬੀਜੇਪੀ ਦੀ ਮਦਦ ਨਾਲ ਐਸਜੀਪੀਸੀ ਪ੍ਰਧਾਨ ਬਣਨ ਨੂੰ ਫਿਰਦੀ ਸੀ, ਚੰਦੂ ਮਾਜਰਾ ਵੋਟਾਂ ਤੋਂ ਪਹਿਲਾਂ ਚੀਕਾਂ ਮਾਰਦੇ ਸੀ ਕਿ ਵੀ ਬੀਜੇਪੀ ਨਾਲ ਚੱਲੋ ਆਪਾਂ ਜਿੱਤ ਜਾਂਗੇ। ਜੇ ਉਹ ਬੀਜੇਪੀ ਨਾਲ ਜਾ ਕੇ ਜਿੱਤ ਹੋ ਜਾਂਦੀ, ਅੱਜ ਉਹਨੇ ਬੋਲਣਾ ਹੀ ਨਹੀਂ ਸੀ, ਉਹਨੇ ਕਹਿਣਾ ਵਧੀਆ ਇਹੀ akali dal. ਸੋ ਇਹਨਾਂ ਦਾ ਸਾਰਿਆਂ ਦਾ ਇੱਕੋ ਆ, ਇਹਨਾਂ 'ਚ ਕੋਈ ਫਰਕ ਨਹੀਂ ਮੇਰੇ ਹਿਸਾਬ ਨਾਲ। ਵੇਖੋ, ਮੈਂ ਇਹ ਕਹਿੰਦਾ ਕਿ ਪਹਿਲੇ ਜਿਹੜਾ ਵੀ ਕੋਈ ਐਮਪੀ ਐਮਐਲਏ ਰਹਿ ਗਿਆ, ਕੋਈ ਮਿਨਿਸਟਰੀ ਇੰਜੋਏ ਕਰ ਗਿਆ, ਕੋਈ ਮੈਂਬਰਸ਼ਿਪ ਆਪਣਾ ਚੇਅਰਮੈਨੀ ਇੰਜੋਏ ਕਰ ਗਿਆ ਪਿਛਲੇ ਸਾਲਾਂ 'ਚ, ਚੁੱਪ ਰਿਹਾ, ਸਾਰਾ ਕੁਝ ਹੁੰਦੇ ਹੋਏ ਵੇਖਦੇ ਹੋਏ ਵੀ ਚੁੱਪ ਰਿਹਾ, ਉਹ ਸਾਰੇ ਇੱਕੋ ਆ ਹੈ। ਉਹਨਾਂ ਦੇ ਸਿਰਫ ਉਹਨਾਂ ਨੂੰ ਮੌਕਾ ਘੱਟ ਮਿਲਿਆ ਲਾਲਚ ਆਪਦਾ ਪੁਗਾਉਣ ਨੂੰ। ਸਾਰੇ ਇੱਕੋ ਤਰ੍ਹਾਂ ਦੇ ਲੋਕ ਆ। ਆ ਕੱਲ੍ਹ ਚਾਹੇ ਚਰਨਜੀਤ ਬਰਾੜ ਨੂੰ ਲੈ ਲਓ, ਅੱਜ ਬੋਲਦਾ ਫਿਰਦਾ। ਕਾਹਦਾ ਬੋਲਦਾ ਭਾਈ? ਤੂੰ ਤਾਂ ਆਨੰਦ ਮਾਣਿਆ ਸਾਰਾ ਫੌਜ ਇੰਨੇ ਸਮੇਂ ਦਾ, ਤੈਨੂੰ ਅੱਜ ਜਦੋਂ ਤੂੰ ਲਗਾਤਾਰ ਹਾਰਦੇ ਜਾ ਰਹੇ ਹੋ, ਅੱਜ ਬੋਲੇ ਹੋ ਤੁਸੀਂ, ਤੁਹਾਨੂੰ ਹੁਣ ਪਤਾ ਵੀ ਇਹ ਤੋਂ ਬਾਅਦ ਖਤਮ ਆ ਕਹਾਣੀ, ਠੀਕ ਹੈ ਨਾ? ਇਹ ਤੋਂ ਬਾਅਦ ਤਾਂ ਉਹ ਆ ਵੀ ਜਹਾਜ਼ ਪੂਰੀ ਤਰ੍ਹਾਂ ਡੁੱਬ ਗਿਆ, ਹੁਣ ਤੁਸੀਂ ਲਾਈਫ ਬੋਟ ਤੇ ਭੱਜਣਾ ਹੈ, ਠੀਕ ਹੈ ਨਾ? ਸੋ ਇਸ ਤਰੀਕੇ ਦੀ ਗੱਲ ਆ। ਇਹ ਮੇਰਾ ਖਿਆਲ ਇਹ ਨਹੀਂ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਵੀ ਇਹ ਪਾਸੇ ਹੋਣ। ਜੇ ਕੌਮ ਦਾ ਭਲਾ ਹੀ ਚਾਹੁੰਦੇ, ਜੇ ਪੰਥ ਦਾ ਭਲਾ ਚਾਹੁੰਦੇ, ਤਾਂ ਇਹ ਆਪਦਾ ਪਾਸੇ ਹੋਣ। ਇਹਨਾਂ ਦੇ ਪਰਿਵਾਰ ਵੀ ਪਾਸੇ ਕਰਨੇ ਚਾਹੀਦੇ ਆ ਕਿ ਵੀ ਉਹਨਾਂ ਦੇ ਥਰੂ ਵੀ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਆਫਟਰ ਆਲ ਇਹਨਾਂ ਨੇ ਉੱਥੋਂ ਪਤਾ ਨਹੀਂ ਕਿੰਨਾ ਪੈਸਾ ਕਮਾਇਆ, ਕਿੰਨੀ ਇਹਨਾਂ ਨੇ ਲੁੱਟ ਮਚਾਈ ਆ। ਅੱਜ ਇੱਕ ਗੱਲ ਆ, ਜੇ 25 ਸਾਲਾਂ ਚੋਂ 15 ਸਾਲ ਇਹਨਾਂ ਨੇ ਰਾਜ ਕੀਤਾ ਪੰਜਾਬ 'ਚ, ਅੱਜ ਪੰਜਾਬ ਜੇ ਕਿਸੇ ਪ੍ਰੋਬਲਮ 'ਚ ਖੜ੍ਹਾ ਹੈ ਤਾਂ ਵੱਡੇ ਜ਼ਿੰਮੇਵਾਰ ਤਾਂ ਇਹੀ ਆ ਨਾ, ਇਹੀ ਬੰਦੇ ਆ ਨਾ ਜਿਹੜੇ ਉੱਥੇ ਖੜ੍ਹੇ ਹੈਗੇ ਆ। ਜੇ ਕਿਸੇ ਚੀਜ਼ ਦੇ ਕੋਈ ਮਿਨਿਸਟਰ ਸੀ, ਕੋਈ ਕੁਛ ਸੀ, ਦੱਸਣ ਇਹਨਾਂ ਨੇ ਕੀ ਅਕੰਪਲਿਸ਼ਮੈਂਟ ਕੀਤੀ ਆ, ਐਸੀ ਕੀ ਚੀਜ਼ ਕੀਤੀ ਆ ਕਿ ਜਿਹਦੇ 'ਚ ਪੰਜਾਬ ਅੱਗੇ ਗਿਆ ਹੋਵੇ। ਪੰਜਾਬ ਤਾਂ ਲਗਾਤਾਰ ਸਲਾਈਡ ਹੋਇਆ ਇਹਨਾਂ ਦੇ ਟਾਈਮ 'ਚ, ਪੰਥ ਦਾ ਹਾਲਤ ਮਾੜੀ ਹੋ ਗਈ ਆ। ਸੋ ਇਹ ਬੰਦੇ ਨਾ ਤਾਂ ਇਹ ਪਹਿਲੀ ਗੱਲ ਤਾਂ ਇਹਨਾਂ ਦੀਆਂ ਨੀਅਤਾਂ ਸਾਫ਼ ਨਹੀਂ, ਦੂਜੀ ਗੱਲ ਇਹਨਾਂ 'ਚ ਕਾਬਲੀਅਤ ਵੀ ਹੈ ਨਹੀਂ। ਜੇ ਕਾਬਲੀਅਤ ਹੁੰਦੀ ਤਾਂ ਕੋਈ ਤਰੱਕੀ ਕਰਾ ਦਿੰਦੇ, ਠੀਕ ਹੈ ਨਾ? ਇਹ ਮਤਲਬ ਬੇਈਮਾਨ ਤਾਂ ਹੈਗੇ ਹੀ ਹੈਗੇ ਆ, ਚੋਰ ਤੇ ਬੇਈਮਾਨ ਤਾਂ ਹੈ ਹੀ ਕੋਈ, ਉਸ 'ਚ ਦੋ ਰਾਏ ਹੀ ਨਹੀਂ ਹੈ ਸਾਰਿਆਂ 'ਚ। ਉਤਲੀ ਲੀਡਰਸ਼ਿਪ ਸਾਰੀ akali dal ਦੀ ਨੂੰ ਲੈ ਕੇ, ਤੇ ਨਾਲ ਦੀ ਨਾਲ ਨਾ ਕਾਬਲ ਲੋਕ ਵੀ ਹੈਗੇ ਆ। ਕਈ ਵਾਰੀ ਇਹ ਹੁੰਦਾ ਵੀ ਚੱਲ ਕਾਬਲੀਅਤ ਹੁੰਦੀ ਕੋਈ ਤਰੱਕੀ ਪੰਜਾਬ ਅੱਜ ਵਾਲੇ ਹਾਲਾਤਾਂ 'ਚ ਨਾ ਹੁੰਦਾ। ਸੋ ਇਹ ਕਾਬਲ ਵੀ ਨਹੀਂ ਗੇ ਤੇ ਇਸ ਕਰਕੇ ਇਹਨਾਂ ਨੂੰ ਪਾਸੇ ਬਹਿ ਜਾਣਾ ਚਾਹੀਦਾ। ਜਥੇਦਾਰ ਸਾਹਿਬ ਨੂੰ ਅੱਗੇ ਆ ਕੇ ਇਹਨਾਂ ਨੂੰ ਹਮੇਸ਼ਾ ਵਾਸਤੇ ਪੋਲਿਟਿਕਸ 'ਚੋਂ, ਚਾਹੇ ਉਹ ਰਿਲੀਜੀਅਸ ਰਾਜਨੀਤੀ ਆ, ਚਾਹੇ ਉਹ ਪੋਲੀਟੀਕਲ ਫੀਲਡ ਹੈਗਾ, ਚਾਹੇ ਧਾਰਮਿਕ ਫੀਲਡ ਹੈ, ਇਹਨਾਂ ਨੂੰ ਪਾਸੇ ਕਰ ਲਓ।
ਅਖੀਰਲਾ ਸਵਾਲ ਮੇਰਾ, ਤੁਸੀਂ ਕਿਹਾ ਸਿਆਸਤ ਦੀ ਗੱਲ ਕੀਤੀ ਆਪਾਂ, ਪੰਥਕ ਸਿਆਸਤ ਦੀ, ਉਸ ਦੇ ਵਿੱਚ ਹੁਣ ਜਦੋਂ ਲੋਕ ਸਭਾ ਚੋਣਾਂ ਆਈਆਂ ਤਾਂ ਦੋ ਸੀਟਾਂ ਕਿਹਾ ਗਈਆਂ ਕਿ ਇਹ ਪੰਥਕ ਸੀਟਾਂ ਨੇ, ਕਿਉਂਕਿ ਸੰਗਤ ਨੇ ਇੱਕ ਹੁੰਦੀ ਹੈ ਆਵਾਮ ਨੇ ਵੋਟਾਂ ਪਾਈਆਂ, ਇੱਕ ਆਪਾਂ ਕਹਿੰਦੇ ਵੀ ਸੰਗਤ ਨੇ ਵੋਟ ਪਾਈ, ਤਾਂ ਉਹ ਚੀਜ਼ਾਂ ਵੱਡੀਆਂ ਹੋ ਜਾਂਦੀਆਂ ਨੇ, ਉਹ ਸਾਡੇ ਭਾਵਨਾਵਾਂ ਨਾਲ ਜੁੜ ਜਾਂਦੀਆਂ ਗੱਲਾਂ। ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ, ਤੁਹਾਨੂੰ ਲੱਗਦਾ ਕਿ ਇਹ ਜੋ ਦੋ ਸੀਟਾਂ ਜਿੱਤੀਆਂ, ਇਹਨਾਂ ਨੂੰ ਐਡਰੈਸ ਕਰਕੇ ਇਹਨਾਂ ਦੇ ਆਲੇ ਦੁਆਲੇ ਨਵੀਂ ਸਿਆਸਤ ਘੜਨੀ ਚਾਹੀਦੀ ਹੈ? ਇਹ ਤੁਹਾਨੂੰ ਇੱਕ ਪੁਸ਼ ਮਿਲਿਆ, ਇਹ ਨਹੀਂ ਕਿ ਇਹੀ ਸਿਆਸਤ ਹੋਊਗੀ, ਇਹਨਾਂ ਦਾ ਇਸਤੇਮਾਲ ਸਹੀ ਤਰੀਕੇ ਅੱਗੇ ਕਰਨਾ ਚਾਹੀਦਾ।
ਵੇਖੋ ਜੀ, ਇੱਕ ਪੰਥਕ ਭਾਵਨਾ ਤਾਂ ਪੰਜਾਬ 'ਚ ਹੈ ਨਾ, ਇਸ ਗੱਲ ਦੋ ਸੀਟਾਂ ਨੇ ਤੈਅ ਕਰਤਾ ਕਿ ਵੀ ਜਿਹੜੀ ਦੂਜੇ ਲੀਡਰਸ਼ਿਪ ਆ ਉਹਨੂੰ ਨਕਾਰਤਾ ਲੋਕਾਂ ਨੇ। ਹੁਣ ਇਸ ਭਾਵਨਾ ਦੇ ਆਧਾਰ 'ਤੇ ਇੱਕ ਸਿਆਸਤ ਖੜ੍ਹੀ ਹੋਣੀ ਬਣਦੀ ਆ ਪੰਜਾਬ 'ਚ, ਠੀਕ ਆ। ਉਹ ਸਮੇਂ ਤੋਂ ਖੁੰਝਣਾ ਵੀ ਨਹੀਂ ਚਾਹੀਦਾ, ਉਹ ਸਮੇਂ ਤੋਂ ਪਿਛਾਂਹ ਵੀ ਨਹੀਂ ਹਟਣਾ ਚਾਹੀਦਾ ਅਤੇ ਆਉਣਾ ਚਾਹੀਦਾ। ਪੰਜਾਬ ਦੇ ਵਿੱਚ ਬਹੁਤ ਨੌਜਵਾਨ ਹੈਗਾ, ਬਹੁਤ ਸੁਹਿਰਦ ਲੋਕ ਹੈਗੇ ਆ, ਪੰਜਾਬ ਦੇ ਵਿੱਚ ਚੰਗਾ ਕਰਨ ਵਾਲੇ ਬਹੁਤ ਆ। ਵੇਖੋ ਜਿਹੜਾ ਪੰਜਾਬ ਨੂੰ ਹਲੇ ਖਿੱਚੀ ਲਿਜਾਂਦੇ ਆ ਉਸ ਲੈਵਲ 'ਤੇ, ਠੀਕ ਆ। ਇੰਨੇ ਮਾੜੇ ਲੁਟੇਰੇ ਇੱਥੇ ਆਏ ਹੈਗੇ ਆ। ਕਾਂਗਰਸ ਕਿਹੜਾ ਚੰਗੀ ਸੀ, ਨਾ ਇਹ ਚੰਗੇ ਸੀ, ਠੀਕ ਹੈ ਜੀ। ਹੁਣ ਵਾਲੀ ਸਰਕਾਰ ਦਾ ਵੀ ਆਪਾਂ ਨੂੰ ਪਤਾ ਹੈ। ਸੋ ਇਹ ਨਹੀਂ ਕਿ ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਭਾਵਨਾ ਵੀ ਹੈਗੀ ਆ, ਉਹ ਸੰਗਤ ਵੀ ਹੈਗੀ ਆ, ਲੋਕ ਚਾਹੁੰਦੇ ਵੀ ਹੈਗੇ ਆ, ਹੈ ਨਾ। ਉਹਨਾਂ ਨੇ ਦੋ ਜਗ੍ਹਾ ਜਿਤਾ ਕੇ ਵਿਖਾਤਾ, ਠੀਕ ਹੈ, ਤੇ ਉਹ ਉਸ 'ਚ ਖੜਾ ਕਰਨੀ ਬਣਦੀ ਆ, ਸਿਆਸਤ ਅਗਾਂਹ ਖੜੀ ਕਰਨੀ ਬਣਦੀ ਆ। ਉਹ ਕਿਸ ਤਰੀਕੇ ਨਾਲ ਹੋ ਸਕਦੀ ਹੈ, ਕਿਸ ਤਰੀਕੇ ਨਾਲ ਉਹਦੇ ਕੋਆਰਡੀਨੇਟ ਕੀਤਾ ਜਾ ਸਕਦਾ, ਉਹ ਸਾਰਿਆਂ ਨੂੰ ਰਲ ਕੇ ਕੋਈ ਨਾ ਕੋਈ ਉਹਦਾ ਹੱਲ ਕੱਢਣਾ ਚਾਹੀਦਾ।
ਸ਼ੁਕਰੀਆ। ਤੇ ਜਿਵੇਂ ਕਿਹਾ ਕਿ ਸਿਆਸਤ ਦੀ ਲੋੜ ਹੈ, ਇੱਕ ਨਵੀਂ ਸਿਆਸਤ ਜੋ ਕਿ ਪੰਥ ਪ੍ਰਥਮ ਰੱਖ ਕੇ ਕੀਤੀ ਜਾ ਸਕੇ, ਤਾਂ ਬਰਾੜ ਸਾਹਿਬ ਹੋਰਾਂ ਨੇ ਕਿਹਾ ਕਿ ਲੋਕਾਂ ਨੂੰ, ਆਗੂਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਦੇਖਦੇ ਹਾਂ ਬਰਾੜ ਸਾਹਿਬ ਦੇ ਇਸ ਆਈਡੀਆ ਦੇ ਨਾਲ ਕਿਹੜੇ ਕਿਹੜੇ ਸਹਿਮਤ ਹੁੰਦੇ ਆ, ਕਿਹੜੇ ਕਿਹੜੇ ਲੋਕ ਅੱਗੇ ਆਉਂਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਬਦਲਦੀ ਹੈ। ਬਾਕੀ ਅਕਾਲੀਆਂ ਦੀ ਸਿਆਸਤ ਕਿਸ ਤਰੀਕੇ ਦੀ ਹੈ, ਉਹ ਵੀ ਡਾਵਾਂ ਡੋਲ ਹੈ, ਉਸ ਦੇ ਉੱਤੇ ਭਵਿੱਖ ਵਿੱਚ ਕੀ ਕੁਝ ਵਾਪਰਦਾ ਹੈ, ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜੁੜੇ ਰਹਿਣਾ ਪੰਜਾਬ ਪ੍ਰਥਮ ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਂ ਮਨਪ੍ਰੀਤ ਔਲਖ, ਸ਼ਹਿਰ ਮੋਹਾਲੀ।